ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਪੇਜ ਤੇ। ਭਰਾਵੋ, ਟਰੈਕਟਰ ਮੰਡੀ ਤਲਵੰਡੀ ਸਾਬੋ। ਪ੍ਰਮਾਤਮਾ ਅੱਗੇ ਅਰਦਾਸ ਕਰੋ ਵੀ ਜਿਹੜੀ ਹੜ੍ਹਾਂ ਦੀ ਸਥਿਤੀ ਪੰਜਾਬ 'ਚ ਅੱਜ ਬਣੀ ਹੋਈ ਹੈ ਵੀ ਜਲਦੀ ਤੋਂ ਜਲਦੀ ਠੀਕ ਹੋ ਜੇ, ਪੰਜਾਬ ਉਸੇ ਪਹਿਲਾਂ ਵਾਲੀਆਂ ਖੁਸ਼ਹਾਲੀ ਦੀਆਂ ਲੀਹਾਂ ਤੇ ਆ ਜੇ। ਚਲੋ ਜੋ ਕੁਦਰਤ ਦੇ ਹੱਸ ਵੱਸ, ਆਪਾਂ ਕੁਝ ਕਰ ਤਾਂ ਨਹੀਂ ਸਕਦੇ, ਸਿਰਫ ਅਰਦਾਸ ਜ਼ਰੂਰ ਕਰ ਸਕਦੇ ਹਾਂ ਮੇਰੇ ਵੀਰ। ਅੱਜ ਟਰੈਕਟਰ ਤੁਹਾਨੂੰ ਪਤਾ ਹੈਗਾ, ਉਧਰ ਸਥਿਤੀ ਹਾਲਾਤ ਖਰਾਬ ਹੋਣ ਕਰਕੇ, ਇੱਕ ਬਾਰਿਸ਼ਾਂ ਕਰਕੇ ਟਰੈਕਟਰ ਥੋੜਾ ਜਿਹਾ ਮੰਡੀ ਤੇ ਜ਼ਰੂਰ ਘੱਟ ਆਇਆ, ਗਾਹਕ ਵੀ ਉਸ ਹਿਸਾਬ ਦਾ ਆਇਆ, ਪਰ ਸੌਦੇ ਹੋਏ ਆ। ਕਰਮੀ ਦੇ ਟਰੈਕਟਰ ਦਿਖਾਉਣ ਲੱਗਿਆ ਤੁਹਾਨੂੰ, ਸੁੱਖਾ ਸਿੰਘ ਵਾਲੇ ਵਾਲੇ ਕਰਮੀ ਦੇ। ਕਰਮੀ, ਕੀ ਹਾਲ ਹੈ?
ਠੀਕ ਹੈ ਬਾਈ।
ਹੋਰ ਠੀਕ ਠਾਕ ਹੋ?
ਠੀਕ ਹੈ ਬਾਈ।
ਕਿੰਨੇ ਟਰੈਕਟਰ ਲਾਏ ਮੰਡੀ?
ਸੱਤ ਬਾਈ।
ਸੱਤ। ਦਿਖਾ ਕਰਾਂ ਕੱਲਾ ਕੱਲਾ ਕਿਹੜਾ ਕਿਹੜਾ ਟਰੈਕਟਰ ਹੈ। ਬਾਈ, ਵੀਡੀਓ 'ਚ ਟਰੈਕਟਰ ਦੇਖ ਲਿਓ ਤੁਸੀਂ, ਕਿਉਂਕਿ ਬਾਈ ਕਹਿੰਦਾ ਵੀ ਕੱਲੇ ਕੱਲੇ ਦੀ ਫੋਟੋ ਨਹੀਂ ਭੇਜੀ ਜਾਣੀ ਤੁਹਾਨੂੰ। ਚੰਗੀ ਲੱਗੀ ਵੀਡੀਓ ਤਾਂ ਨਾਲ ਦੀ ਨਾਲ ਚੱਲਦੀ ਚੱਲਦੀ ਨੂੰ ਲਾਈਕ ਤੇ ਸ਼ੇਅਰ ਕੀਤਾ।
ਤੇਰਾਂ ਮਾਡਲ ਬਾਈ।
ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ।
ਤੇਰਾਂ ਮਾਡਲ।
ਇਹ ਤਿੰਨ ਸਪੀਡ ਹੈ?
ਫੋਰ ਬਾਈ ਫੋਰ।
ਅੱਛਾ, ਚਾਰ ਸਪੀਡ ਹੋਇਆ ਵਾ। ਚਾਰ ਸਪੀਡ ਟਰੈਕਟਰ ਹੈ ਬਾਈ ਜੀ, ਦੋ ਹਜ਼ਾਰ ਤੇਰਾਂ ਮਾਡਲ ਟਰੈਕਟਰ ਹੈ। ਸੱਤਰ ਕੁ ਪੈਸੇ ਪਿਛਲੇ ਟਾਇਰ ਆ, ਅਗਲੇ ਟਾਇਰ ਵੀ ਸੱਤਰ ਪਚੱਤਰ ਪੈਸੇ ਆ, ਚੰਗਾ ਟਰੈਕਟਰ ਹੈਗਾ। ਅੱਠ ਸੌ ਪਚਵੰਜਾ, ਜੇ ਕਿਸੇ ਨੂੰ ਤਿੰਨ ਸਪੀਡ ਚਾਰ ਸਪੀਡ ਚਾਹੀਦੇ ਹੋਏ, ਅੱਠ ਸੌ ਪਚਵੰਜਾ ਬਾਈ ਸਪੈਸ਼ਲਿਸਟ ਹੈ ਸਵਰਾਜ ਦਾ, ਤਾਂ ਬਾਈ ਕਰਮੀ ਨਾਲ ਗੱਲ ਕਰ ਲਿਓ। ਟਰੈਕਟਰ ਚੰਗਾ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਡਿਮਾਂਡ ਕਰਦਾ ਹੈ। ਕਿਰਲੋਸਕਰ ਇੰਜਨ ਚ ਹੈ। ਸਾਰੀਆਂ ਸ਼ਰਤਾਂ ਤਕਰੀਬਨ ਪੂਰੀਆਂ ਹੁੰਦੀਆਂ ਨੇ ਬਾਈ ਜੀ। ਜੇ ਕਿਸੇ ਭਰਾ ਨੇ ਕੋਈ ਇਹੋ ਜਿਹਾ ਟਰੈਕਟਰ ਲੈਣਾ ਤਾਂ ਸਾਰੀਆਂ ਸ਼ਰਤਾਂ ਕਰਮੀ ਪੂਰੀਆਂ ਕਰਦਾ ਜੀ। ਚਾਰ ਲੱਖ ਪਚਾਨਵੇਂ ਹਜ਼ਾਰ ਕਰਮੀ ਟਰੈਕਟਰ ਦੀ ਡਿਮਾਂਡ ਹੈ ਤੇ ਬਾਈ ਕਿੰਨੇ ਦਾ ਛੱਡਣਾ ਇਹ?
ਸੱਤਰ ਸੱਤਰ ਹਜ਼ਾਰ ਦਾ ਬਾਈ।
ਚਾਰ ਲੱਖ ਸੱਤਰ ਹਜ਼ਾਰ ਦਾ। ਅੱਗੇ ਆ ਜਾਂਦਾ ਨੌਂ ਸੌ ਤਰੇਹਠ ਟਰੈਕਟਰ ਆ ਬਾਈ ਕੋਲੇ, ਸਵਰਾਜ ਨੌਂ ਸੌ ਤਰੇਹਠ, ਡੈਕ ਡੌਕ ਕਨੋਪੀ ਕਨੂਪੀ ਲੱਗੀ ਹੋਈ ਹੈ। ਪੈਂਹਠ ਸੱਤਰ ਪੈਸੇ ਟਰੈਕਟਰ ਦੇ ਇਹਦੇ ਟਾਇਰ ਹੈ। ਤਿੰਨ ਸਪੀਡ ਚ ਆ ਜਾਂਦਾ ਹੈਗਾ ਸਵਰਾਜ ਨੌਂ ਸੌ ਤਰੇਹਠ, ਨੰਬਰ ਇਹਦਾ ਵੀ ਬਠਿੰਡੇ ਦਾ, ਪੰਜਾਬ ਨੰਬਰ ਹਨਾ?
ਹਾਂ ਹਾਂ।
ਇਹ ਵੀ ਪੰਜਾਬ ਨੰਬਰ ਟਰੈਕਟਰ ਹੈ ਜੀ। ਛੇ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਕਰਦਾ, ਦੋ ਹਜ਼ਾਰ ਤੇ ਵੀਹ ਮਾਡਲ ਟਰੈਕਟਰ ਹੈ। ਕਰਮੀ, ਇਹਦਾ ਸੌਦਾ ਕਿੰਨੇ ਦਾ ਬਾਈ?
ਛੇ ਲੱਖ ਤੀਹ ਹਜ਼ਾਰ ਦਾ ਬਾਈ।
ਚੰਗੀ ਤਰ੍ਹਾਂ ਝਾਤ ਮਾਰ ਲਓ ਟਰੈਕਟਰ ਤੇ ਤੁਸੀਂ, ਬਾਡੀ ਲਾਈਨ ਦਾ ਚੈੱਕ ਕਰ ਲਓ। ਮਾੜੀ ਮੋਟੀ ਟੱਚਿੰਗ ਫਾਚਿੰਗ ਤਾਂ ਬਾਈ ਜੀ ਹੁੰਦੀ ਹੈ। ਜੇ ਕੋਈ ਕਹੂਗਾ ਵੀ ਜਮਾ ਅਸੀਂ ਲੈਣਾ ਹੈਗਾ ਵੀ ਜਿਹੜਾ ਜਮਾ ਹੀ ਟੱਚਿੰਗ ਵਾਲਾ ਨਾ ਹੋਵੇ, ਤਾਂ ਬਾਈ ਏਜੰਸੀ ਦੇ ਵਿੱਚ ਜਾਓ, ਲੋਨ ਹੋ ਜਾਂਦਾ ਹੈ, ਆਧਾਰ ਕਾਰਡ ਨਾਲ ਲੈ ਜਾਓ। ਜੇ ਕਿਸੇ ਨੇ ਪੁਰਾਣੇ ਤੇ ਲੋਨ ਕਰਾਉਣਾ ਤਾਂ ਉਹ ਮੰਡੀ 'ਚ ਆ ਕੇ ਮਾੜੀ ਮੋਟੀ ਟੱਚਿੰਗ ਵਾਲਾ ਜਾਂ ਪੁਰਾਣਾ ਟਰੈਕਟਰ ਖਰੀਦ ਸਕਦੇ ਹੋ ਤੁਸੀਂ। ਇਹ ਕਿੰਨੇ ਦਾ ਸੌਦਾ ਹੋਊ ਬਾਈ ਇਹਦਾ?
ਤੀਹ ਹਜ਼ਾਰ ਦਾ ਬਾਈ।
ਛੇ ਲੱਖ ਤੇ ਤੀਹ ਹਜ਼ਾਰ ਦਾ ਸੌਦਾ ਬਾਈ ਨੇ ਪੈਂਤੀ ਹਜ਼ਾਰ ਦਾ। ਅੱਗੇ ਆਂਦਾ ਬਾਈ ਕੋਲੇ ਸੋਨਾਲੀਕਾ ਸੱਠ ਆਰ ਐਕਸ ਸ਼ੋਰਟ ਹੈ, D I ਸੱਠ ਆਰ ਐਕਸ। ਇਹ ਦੋ ਸਪੀਡ ਆ ਕਿ ਤਿੰਨ ਸਪੀਡ ਆ ਬਾਈ ਇਹ?
ਟੂ ਬਾਈ ਟੂ ਟੂ।
ਮਾਡਲ ਬਾਈ?
ਅਠਾਰਾਂ ਬਾਈ।
ਦੋ ਹਜ਼ਾਰ ਤੇ ਅਠਾਰਾਂ ਮਾਡਲ ਟਰੈਕਟਰ ਹੈ ਬਾਈ ਜੀ। ਨੰਬਰ ਇਹ ਵੀ ਬਠਿੰਡੇ ਦਾ ਹੀ ਹੈਗਾ। ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਬਾਈ ਡਿਮਾਂਡ ਕਰਦਾ ਟਰੈਕਟਰ ਦੀ। ਪਿਛਲੇ ਟਾਇਰ ਆ ਸੋਲਾਂ ਨੌਂ ਅਠਾਈ ਦੇ, ਅਗਲੇ ਹੈਗੇ ਆ ਸੱਤ ਪੰਜਾਹ ਸੋਲਾਂ ਦੇ। ਬਾਡੀ ਲਾਈਨ ਦਾ ਚੈੱਕ ਕਰ ਲਓ ਟਰੈਕਟਰ।
ਸ਼ੋ ਸੱਪੇ ਦਾ ਸਾਰਾ ਓਰੀਜਨਲ ਰੰਗ ਦਾ ਟਰੈਕਟਰ ਹੈ, ਪੂਰਾ ਚੰਗਾ ਟਰੈਕਟਰ ਹੈ ਬਾਈ। ਇਹਦਾ ਕਿੰਨੇ ਦਾ ਸੌਦਾ ਹੋਊ ਬਾਈ?
ਸਵਾ ਪੰਜ ਲੱਖ ਦਾ ਬਾਈ।
ਸਵਾ ਪੰਜ ਲੱਖ ਰੁਪਿਆ। ਸਾਰੇ ਟਰੈਕਟਰਾਂ ਤੇ ਲੋਨ ਹੋ ਜੂਗਾ। ਜੇ ਕਿਸੇ ਭਰਾ ਨੇ ਲੋਨ ਕਰਾ ਕੇ ਲੈਣਾ ਤਾਂ ਆਪਣਾ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਤਰਵੰਜਾ ਬਾਹਠ ਹਜ਼ਾਰ, ਇਸ ਨੰਬਰ ਤੇ ਸੰਪਰਕ ਕਰ ਲਓ। ਅੱਗੇ ਅੱਠ ਸੌ ਪਚਵੰਜਾ ਬਾਈ ਇੱਕ ਹੋਰ ਲਾਈ ਖੜਾ ਕਿਰਲੋਸਕਰ ਇੰਜਨ 'ਚ, ਬਾਈ ਕਹਿੰਦਾ ਇਹ ਟਰੈਕਟਰ ਹੈ। ਬਾਈ ਜੀ, ਇਹ ਕਿਹੜਾ ਮਾਡਲ ਹੈ?
ਚੌਦਾਂ ਬਾਈ।
ਚੌਦਾਂ ਮਾਡਲ ਹੈ। ਇਹਦਾ ਦੋ ਸਪੀਡ ਹੈ?
ਇਹ ਦੋ ਬਾਈ।
ਦੋ ਸਪੀਡ ਟਰੈਕਟਰ ਹੈ ਬਾਈ ਜੀ, ਦੋ ਹਜ਼ਾਰ ਤੇ ਚੌਦਾਂ ਮਾਡਲ ਟਰੈਕਟਰ ਹੈ ਵੀਰੋ। ਨੰਬਰ ਇਹ ਵੀ ਬਠਿੰਡੇ ਦਾ ਹੀ ਹੈ, ਪਤਾ ਨਹੀਂ ਕਿੱਧਰੋਂ ਭਾਲ ਕੇ ਲਿਆਉਂਦਾ ਬਠਿੰਡਾ ਨੰਬਰ।
ਬਠਿੰਡਾ ਦਾ।
ਦੂਰ ਕਿਉਂ ਨਹੀਂ ਜਾਂਦੇ ਤੁਸੀਂ?
ਨਾ ਬਾਈ।
ਕਿਰਲੋਸਕਰ ਇੰਜਨ ਚ ਇਹ ਵੀ ਹੈ?
ਹਾਂ ਹਾਂ, ਕ੍ਰਾਸ ਖਰਚ।
ਇਹ ਵੀ ਕਿਰਲੋਸਕਰ ਇੰਜਨ ਦਾ ਟਰੈਕਟਰ ਆ ਬਾਈ। ਆਹ ਦੇਖੋ ਮੋਹਰ ਜੀ ਲੱਗੀ ਹੋਈ, ਪਿਓਰ ਦੋ ਹਜ਼ਾਰ ਤੇ ਚੌਦਾਂ ਮਾਡਲ ਟਰੈਕਟਰ ਹੈ। ਪਿੱਛੇ ਤੇਲ ਵਾਲੀ ਟੈਂਕੀ ਐਕਸਟਰਾ ਲੱਗੀ ਹੋਈ ਹੈ ਟਰੈਕਟਰ ਤੇ। ਚਾਰ ਲੱਖ ਤੇ ਪਚਾਨਵੇਂ ਹਜ਼ਾਰ ਹੀ ਬਾਈ ਇਹਦੀ ਡਿਮਾਂਡ ਕਰੀ ਜਾਂਦਾ। ਪੰਪ ਤੇ ਮਾਰਕਾ ਤੇਰਾਂ ਦਾ, ਕਾਪੀ ਦੋ ਹਜ਼ਾਰ ਪਿਓਰ ਚੌਦਾਂ ਦੀ ਹੈ। ਅੱਠ ਸੌ ਪਚਵੰਜਾ ਸਵਰਾਜ। ਬਾਈ ਜੀ, ਇਹਦਾ ਕਿੰਨੇ ਦਾ ਸੌਦਾ ਹੋਊ?
ਸੱਤਰ ਹਜ਼ਾਰ ਦਾ ਦੇ ਦਾਂਗੇ।
ਚਾਰ ਲੱਖ ਸੱਤਰ ਹਜ਼ਾਰ। ਯਾਰ ਕੋਈ ਕੁਛ ਤਾਂ ਮਾੜਾ ਮੋਟਾ ਮਾਨ ਤਾਂ ਯਾਰ ਹਜ਼ਾਰ ਦੋ ਹਜ਼ਾਰ ਦਾ ਫਰਕ ਪਾ ਦਿਆ ਕਰ, ਸੱਤਰ ਹਜ਼ਾਰ ਸੱਤਰ ਹਜ਼ਾਰ ਹੀ ਗਈ ਇਹਨਾਂ ਤੋਂ।
ਉਹਦਾ ਮਾਨਤਾਨ ਹੋ ਜੂ ਮੌਕੇ ਤੇ ਬਾਈ।
ਇਹ ਕੋਈ ਗੱਲ ਹੈ ਯਾਰ? ਪੈਂਹਠ ਹਜ਼ਾਰ ਕਹਦੇ ਦਾ ਜਾਂ ਪੈਂਹਠ ਹਜ਼ਾਰ ਦਾ ਹੋ ਗਿਆ ਯਾਰ ਬਾਈ ਕਹਿੰਦਾ।
ਕਹਦੇ ਪੰਜ ਹਜ਼ਾਰ ਦਾ।
ਠੀਕ ਹੈ। ਅੱਗੇ ਬਾਈ ਕੋਲੇ ਸੱਤ ਸੌ ਚੁਤਾਲੀ, ਸੱਤ ਸੌ ਚੁਤਾਲੀ ਇਹ ਹੈਗਾ ਦੋ ਹਜ਼ਾਰ ਤੇ ਸੋਲਾਂ ਮਾਡਲ। ਤੁਹਾਨੂੰ ਇਹਦੀ ਖਾਸੀਅਤ ਦੱਸ ਦਈਏ, ਸਵੇਰ ਦਾ ਗੁਣਗਾਨ ਗਾਈ ਜਾਂਦਾ, ਕਹਿੰਦਾ ਬਈ ਨਾਲ ਦੇ ਟਾਇਰ ਹੈ, ਜਮਾਂ ਨਵਾਂ ਟਰੈਕਟਰ ਹੈ ਬਿਲਕੁਲ। ਮਾੜੀ ਮੋਟੀ ਟੱਚਿੰਗ ਫਾਚਿੰਗ ਤਾਂ ਬਾਈ ਜੀ ਹੁੰਦੀ ਹੈਗੀ, ਸਹੁੰ ਪਾਉਣ ਜੋਗਾ ਨਹੀਂ ਹੈਗਾ, ਚਾਹੇ ਕੁਛ ਕਹੀ ਜਾਵੇ। ਸੋਨਾਲੀਕਾ ਵਾਲਾ ਉੱਚੇ ਮਾਡਲ ਵਾਲਾ ਸੈਲਫ ਲਵਾਇਆ ਹੋਇਆ ਅਗਲੇ ਨੇ ਸਪੈਸ਼ਲ ਛੇ ਸੱਤ ਹਜ਼ਾਰ ਰੁਪਏ ਦਾ ਟਰੈਕਟਰ। ਬਾਡੀ ਲਾਈਨ ਦਾ ਤੁਸੀਂ ਦੇਖ ਲਓ, ਪੂਰਾ ਨਵਾਂ ਟਰੈਕਟਰ ਹੈ। ਇਹ ਵੀ ਪੀਬੀ ਤੀਹ ਨੰਬਰ ਟਰੈਕਟਰ ਹੈਗਾ। ਚਾਰ ਸਪੀਡ ਚ ਰਿਵਰਸ ਵੀਡੀਓ, ਤੇਲ ਬ੍ਰੇਕ ਵਾਲਾ ਟਰੈਕਟਰ ਹੈ, ਪਾਵਰ ਸਟੀਅਰਿੰਗ ਹੈ, ਚੰਗਾ ਟਰੈਕਟਰ ਹੈ। ਸਵਾ ਪੰਜ ਲੱਖ ਰੁਪਇਆ ਬਾਈ ਡਿਮਾਂਡ ਕਰਦਾ ਇਹਦੀ। ਕਿੰਨੇ ਘੰਟੇ ਚੱਲਿਆ ਕਰਮੀ ਟਰੈਕਟਰ ਇਹ?
ਇਹ ਦੇਖਣਾ ਹੋਊ।
ਸੱਤ ਸੌ ਚੁਤਾਲੀ ਮੇਰੇ ਹਿਸਾਬ ਨਾਲ ਬਾਰਾਂ ਤੇਰਾਂ ਸੌ ਘੰਟਾ ਚੱਲਿਆ ਹੋਊਗਾ। ਜਿਹੜੇ ਟਾਇਰਾਂ ਦੇ ਹਾਲਾਤ ਹਲੋਤ ਹੈਗੇ। ਉਧਰੋਂ ਕਿੱਧਰ ਜਾਏਗਾ ਤੂੰ, ਇੱਧਰ ਦੱਸ ਕਰਾਂ, ਇਹ ਦੇਣਾ ਕਿੰਨੇ ਦਾ ਟਰੈਕਟਰ?
ਪੰਜ ਲੱਖ ਦਸ ਹਜ਼ਾਰ ਦਾ।
ਬਾਈ ਸਵਾ ਪੰਜ ਲੱਖ ਮੰਗ ਕੇ ਪੰਜ ਲੱਖ ਦਸ ਹਜ਼ਾਰ ਦਾ ਯਾਰ ਸੰਗ ਮੰਨ ਯਾਰ, ਪੰਜ ਲੱਖ ਚੋਂ ਦਸ ਕਿੰਨਾ ਘਟਦਾ?
ਨਹੀਂ ਕੱਢਦੇ ਬਾਈ।
ਨਾ ਘਟਣਾ ਪਊਗਾ ਬਾਈ, ਮੈਂ ਘਟਾਊਂਗਾ, ਤੁਸੀਂ ਆਓ ਸਾਈ ਲਿਆਓ, ਇਹ ਕੁਝ ਮਰਜ਼ੀ ਛੜਾ ਮਾਰੀ ਜਾਵੇ।
ਨਾ।
ਆ ਆਹ ਬੰਦਾ ਪੰਜ ਲੱਖ ਚੋਂ ਤੁਹਾਨੂੰ ਮਾਣ ਤਾਨ ਕਰਾਵਾਂਗੇ। ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਆ, ਪੂਰਾ ਫੁੱਲ ਨਵਾਂ ਟਰੈਕਟਰ ਹੈ ਖਰ, ਇਹਦੇ 'ਚ ਕੋਈ ਸ਼ੱਕ ਨਹੀਂਗਾ। ਸੋਹਣੇ ਟਰੈਕਟਰ 'ਚ ਡਬਲ ਡਿਸਟ੍ਰੀਬਿਊਟਰ ਵਾਲਾ ਡੀਟੀ ਮਾਡਲ ਹੈ। ਅੱਗੇ ਅੱਠ ਸੌ ਪਚਵੰਜਾ ਇੱਕ ਹੋਰ ਪਤੰਦਰ ਲਾਈ ਖੜਾ ਕਨੋਪੀ ਜੀ ਛਤਰੀ ਵਾਲਾ। ਇਹ ਟਰੈਕਟਰ ਕਿੰਨੇ ਸਪੀਡਾਂ 'ਚ?
ਥ੍ਰੀ।
ਤਿੰਨ ਸਪੀਡ ਕੀਤੇ ਹੋਏ ਆ ਟਰੈਕਟਰ ਇਹ ਜਿਹੜੇ ਤਿੰਨ ਸਪੀਡ ਕੰਪਨੀ ਵੱਲੋਂ ਨਹੀਂ ਆਇਆ ਸੀ। ਦੋ ਹਜ਼ਾਰ ਦਸ ਮਾਡਲ ਹੈ, ਤਿੰਨ ਸਪੀਡ ਹੈ, ਪਾਵਰ ਸਟੀਅਰਿੰਗ ਹੈ, ਪਾਵਰ ਸੈਂਟਰ ਵਾਲਾ ਪਾਵਰ ਅਗਲੇ ਨੇ ਪੈਸੇ ਲਾ ਕੇ ਬਈ ਇੱਕ ਤਾਂ ਸੈਂਟਰ ਚੋਂ ਪਾਵਰ ਕਰਾਇਆ ਹੋਇਆ, ਦੂਜਾ ਇਹਨੂੰ ਤਿੰਨ ਸਪੀਡ ਕਰਾਇਆ ਹੋਇਆ।
ਸੈਂਟਰ ਵਾਲਾ।
ਦੋ ਹਜ਼ਾਰ ਦਸ ਮਾਡਲ ਚ ਤਿੰਨ ਸਪੀਡ ਦਾ ਟਰੈਕਟਰ ਆਏ ਨਹੀਂ ਸੀ। ਚਾਰ ਸਪੀਡ ਚ ਤੇਲ ਬ੍ਰੇਕਾਂ ਵਾਲਾ ਟਰੈਕਟਰ ਆ, ਰਿਵਰਸ ਪੀਟੀਓ ਵਾਲਾ। ਫੰਕਸ਼ਨ ਸਾਰੇ ਉੱਚੇ ਡੀਟੀ ਮਾਡਲ ਵਾਲੇ ਹੀ ਲੱਗ ਗਏ, ਸਿਰਫ ਇੱਕ ਡਿਸਟ੍ਰੀਬਿਊਟਰ ਨਹੀਂ ਲੱਗਿਆ ਹਨਾ?
ਹਾਂ ਬਾਈ।
ਡਿਸਟ੍ਰੀਬਿਊਟਰ ਨਹੀਂ ਲੱਗਿਆ। ਟਾਇਰ ਆ ਜਿਹੜਾ ਸੀਏਟ ਵਰਧਮਾਨ ਜਿਹੜੀ ਹੈਗੀ ਹੈਗੀ ਵਧੀਆ ਵਰਧਨ ਕੰਪਨੀ ਦੇ ਮਹਿੰਗੇ ਵਾਲੇ ਟਾਇਰ ਚੜੇ ਹੋਏ ਆ ਚੌਦਾਂ ਨੌ ਅਠਾਈ ਦੇ।
ਟਰੈਕਟਰ ਪੂਰਾ ਨਵਾਂ ਹੈ, ਟਰੈਕਟਰ 'ਚ ਕੋਈ ਤਥਾ ਨਹੀਂ ਹੈਗੀਗੀ, ਪੂਰਾ ਚੰਗਾ ਕਰਮੀ ਸੁੱਕਾ ਏਅਰ ਕਲੀਨਰ ਲਾ ਕੇ ਬੰਦੇ ਨੇ ਚੰਗੇ ਪੈਸੇ ਲਾਏ ਹੋਏ ਆ ਬਾਈ।
ਚੰਗੇ ਬਈ ਚੰਗੇ।
ਜਿਹਨੇ ਥੋੜੇ ਪੈਸਿਆਂ ਵਾਲਾ ਟਰੈਕਟਰ ਲੈਣਾ ਨਾ, ਸਾਢੇ ਤਿੰਨ ਲੱਖ ਦੀ ਰੇਂਜ ਵਾਲਾ, ਮੈਂ ਕਹਿਣਾ ਵੀ ਇਸ ਤੋਂ ਵਧੀਆ ਟਰੈਕਟਰ ਮੈਨੂੰ ਨਹੀਂ ਲੱਗਦਾ ਕੋਈ ਮਿਲੂਗਾ। ਬਾਈ ਜੀ, ਇਹਦਾ ਸੌਦਾ ਤਿੰਨ ਲੱਖ ਪਚਾਨਵੇਂ ਹਜ਼ਾਰ ਮੰਗੀ ਜਾਂਦੇ ਹੋ ਤੁਸੀਂ, ਤੇ ਸੌਦਾ ਕਿੰਨੇ ਦਾ ਇਹਦਾ?
ਪੈਂਹਠ ਹਜ਼ਾਰ ਦਾ ਦੇ ਦਾਂਗੇ।
ਤਿੰਨ ਲੱਖ ਪੈਂਹਠ ਹਜ਼ਾਰ ਦਾ, ਠੀਕ ਹੈ।
ਪੈਂਹਠ ਹਜ਼ਾਰ ਦਾ।
ਪੰਜ ਸੱਤ ਹਜ਼ਾਰ ਯਾਰ ਆਪਣਾ ਨਾਂ ਲੈ ਦਿਓ ਤੁਸੀਂ, ਤਾਂ ਵੀ ਛਡਾ ਲਾਂਗੇ। ਪੰਜਾਬ ਨੰਬਰ ਟਰੈਕਟਰ ਹੈ ਵੀ, ਦੋ ਹਜ਼ਾਰ ਦਸ ਮਾਡਲ ਦਾ, ਤਿੰਨ ਸਪੀਡ ਟਰੈਕਟਰ ਹੈ ਨਾ, ਤਿੰਨ ਸਪੀਡ ਕੀਤਾ ਹੋਇਆ, ਤੇਲ ਬ੍ਰੇਕਾਂ, ਰਿਵਰਸ ਪੀਟੀਓ, ਤੁਹਾਨੂੰ ਪਾਵਰ ਸਟੀਅਰਿੰਗ, ਸਾਰੇ ਫੀਚਰ ਮਿਲ ਰਹੇ ਆ ਟਰੈਕਟਰ 'ਚ। ਸਭ ਤੋਂ ਵਧੀਆ ਟਰੈਕਟਰ ਹੈ ਮੇਰੇ ਹਿਸਾਬ ਨਾਲ ਇਹ। ਵੀਡੀਓ ਚੰਗ ਬਾਈ ਦਾ ਆਪਾਂ ਬੋਲਣ ਲੱਗਿਆ ਤੁਹਾਨੂੰ ਫੋਨ ਨੰਬਰ।
ਚੁਰਾਨਵੇਂ ਛੇ ਪਚਵੰਜਾ ਬਹੱਤਰ ਚਾਰ ਚਾਲੀ।
ਚੁਰਾਨਵੇਂ ਛੇ ਪਚਵੰਜਾ ਬਹੱਤਰ ਚਾਰ ਚਾਲੀ। ਐਡਰੈਸ ਬੋਲੋ ਜੀ, ਟਰੈਕਟਰ ਦੇਖਣ ਨੂੰ ਕਿੱਥੇ ਮਿਲਣਗੇ?
ਤਲਵੰਡੀ ਸਾਬੋ।
ਤਲਵੰਡੀ ਸਾਬੋ ਟਰੈਕਟਰ ਮਿਲਣਗੇ, ਪਿੰਡ ਬਾਈ ਦਾ ਸੁੱਖਾ ਸਿੰਘ ਵਾਲਾ, ਨੇੜੇ ਮੌੜ ਮੰਡੀ, ਜ਼ਿਲ੍ਹਾ ਬਠਿੰਡਾ। ਫੋਨ ਨੰਬਰ ਤੁਸੀਂ ਬਾਈ ਦਾ ਸੁਣ ਲਿਆ। ਵੀਡੀਓ ਚੰਗੀ ਲੱਗੀ ਤਾਂ ਚਲਦੀ ਚਲਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਲਾਈਕ, ਫੋਲੋ ਤੇ ਸਬਸਕ੍ਰਾਈਬ ਕਰ ਲਓ, ਤਾਂ ਕਿ ਤੁਹਾਡੇ ਤੱਕ ਨਿੱਤ ਨਵੀਆਂ ਜਾਣਕਾਰੀਆਂ ਲੈ ਕੇ ਅਸੀਂ ਆਉਂਦੇ ਰਹੀਏ। ਧੰਨਵਾਦ ਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।